ਇਸ ਤਰ੍ਹਾਂ ਜੀ ਕਿ ਪਹਿਲਾਂ ਮੈਂ ਤੁਹਾਨੂੰ ਥੋੜਾ ਇਹ ਗੱਲ ਦਾ ਬੈਕਗ੍ਰਾਉਂਡ ਦੇ ਦਿਆਂ। ਵੈਸੇ ਮੈਂ ਇੱਕ ਬੜੀ ਲੈਂਥੀ ਲਾਅ ਐਂਡ ਆਰਡਰ ਦੇ ਮੁੱਦੇ ਤੇ ਲੈ ਕੇ ਅੱਜ ਦੁਪਹਿਰ ਤੱਕ ਤੁਹਾਨੂੰ ਪ੍ਰੈਸ ਕਾਨਫਰੰਸ ਰਾਹੀਂ ਸਾਰੀ ਗੱਲ ਸਮਝਾਉਂਗਾ, ਮਗਰ ਮੋਟੀ ਜਿਹੀ ਗੱਲ, ਪੁਲਿਸ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ 'ਚ ਗੁੰਮਰਾਹਕੁਨ ਪਾਲਿਸੀ ਨਾ ਅਪਣਾਵੇ। ਇਹ ਮੇਰੇ ਸਰਦਾਰ ਸੰਤੋਖ ਸਿੰਘ ਜੀ ਸਮਰਾ ਸਾਹਿਬ ਨੇ ਜੀ, ਮੇਰੇ ਫਾਦਰ ਨੇ, ਫਾਦਰ ਸਮਾਨ ਨੇ ਔਰ ਮੇਰੇ ਬਹੁਤ ਇਹਨਾਂ ਨਾਲ ਦੁਨੀਆ ਜਾਣਦੀ ਹੈ ਇਸ ਹਲਕੇ ਦੇ ਕਿ ਸਾਡਾ ਪਿਓ ਪੁੱਤਰ ਵਾਲਾ ਰਿਸ਼ਤਾ। ਇਹ ਪਹਿਲਾਂ ਐਸਜੀਪੀਸੀ ਮੈਂਬਰ ਰਹੇ ਆ। ਹੁਣ ਜੋਧ ਸਿੰਘ ਸਮਰਾ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉੱਥੇ ਸਾਡੇ ਹਲਕਾ ਅਜਨਾਲੇ ਤੋਂ ਇੰਚਾਰਜ ਨੇ ਔਰ ਜਿਹੜਾ ਇਹਨਾਂ ਦਾ ਸ਼੍ਰੋਮਣੀ ਕਮੇਟੀ ਦਾ ਹਲਕਾ ਹੈ, ਉਹ ਮਜੀਠਾ ਤੇ ਅਜਨਾਲਾ ਦਾ ਕਾਮਨ ਹੈ। ਇਹ ਮੇਰਾ ਭਰਾਵਾਂ ਤੋਂ ਵੱਧ ਹੈ। ਜਿੰਨੇ ਸੱਜਣ ਇੱਥੇ ਖਲੋਤੇ ਆ, ਮੇਰਾ ਇੱਕ ਪਰਿਵਾਰ ਦਾ ਹਿੱਸਾ, ਮਜੀਠਾ ਮੇਰਾ ਪਰਿਵਾਰ, ਵੱਡਾ ਪਰਿਵਾਰ ਹੈ। ਤੁਸੀਂ ਇਹ ਗੱਲ ਵੇਖੋ ਕਿ ਕੱਲ ਇਸ ਬੰਦ ਮੇਰੀ ਕੁਦਰਤੀ ਜਦੋਂ ਰਾਤ ਮੈਂ ਗੱਲ ਕੀਤੀ ਆ ਜੋਧ ਸਿੰਘ ਹੋਰਾਂ ਨਾਲ, ਜਿਹੜੇ ਆਏ ਆ ਇੱਥੇ ਲੋਕ, ਪੁਲਿਸ ਇਹਦੇ ਚ ਕਿਸ ਤਰੀਕੇ ਨਾਲ ਗੁੰਮਰਾਹ ਕਰ ਰਹੀ ਆ। ਕਹਿੰਦੇ ਜੀ ਤੇਲ ਪਾਉਣ ਆਏ। ਪੁਲਿਸ ਨੂੰ ਪੁੱਛੋ ਕਿ ਤੁਸੀਂ ਤਾਂ 9 ਵਜੇ ਤਾਂ ਮੇਰੀ ਗੱਲ ਹੋਈ ਆ, ਜਦ ਇਹ 8:30 ਦਾ ਵਾਕਿਆ, 8:15 ਦਾ, 8:30 ਦਾ, ਤੇ ਤੁਹਾਨੂੰ ਕਿਵੇਂ ਪਤਾ ਕਿ ਲੱਗ ਗਿਆ ਤੇਲ ਪਾਉਣ ਆਏ? ਤੁਸੀਂ ਕਿਹੜੀ ਇਨਕੁਆਇਰੀ ਕਰ ਲਈ? ਆਪ ਦੀ ਗੱਲ ਨੂੰ ਕਵਰ ਅਪ ਕਰਨ ਲਈ। ਜਿਹੜੇ ਬੰਦੇ ਤੇ ਪੰਪ ਬੰਦ ਹੋ ਗਿਆ ਹੋਵੇ, ਤਿੰਨੇ ਮੁਲਾਜ਼ਮ ਸੀ, ਉਹ ਅੰਦਰ ਬੈਠੇ ਆ ਤੇ ਮੋਟਰਸਾਈਕਲ ਸੜਕ ਤੇ ਖਲੋਤਾ। ਹੁਣ ਸੜਕ ਤੇ ਕਿਹੜਾ ਪੰਪ ਤੇ ਤੇਲ ਪੈਣ ਡਿਆ ਤੇ ਜਦ ਪਤਾ ਹੀ ਆ ਬੰਦ ਹੋ ਗਿਆ। ਫਿਰ ਮੈਂ ਤੁਹਾਨੂੰ ਇੱਕ ਹੋਰ ਗੱਲ ਕਰੂੰਗਾ ਕਿ ਉਹ ਇਕੱਲੇ ਤੇਲ ਪਵਾਉਣ ਨਹੀਂ ਆਏ, ਉਹ ਜੋਧ ਸਿੰਘ ਸਮਰਾ ਨੂੰ, ਸਮਰਾ ਪਰਿਵਾਰ ਨੂੰ ਟਾਰਗੇਟ ਕਰਨ ਦੇ ਮਨਸ਼ਾ ਨਾਲ ਆਏ ਆ।
ਕਿਵੇਂ?
ਮੈਂ ਉਹ ਦੱਸ ਰਿਹਾ ਜੀ ਕਿਵੇਂ। ਜੋਧ ਸਿੰਘ ਸਮਰਾ ਦਾ ਕੱਲ ਪੰਪ 'ਚ ਇਹ ਆਉਣ ਲੱਗੇ ਸੀ, ਕੁਝ ਮਿੰਟਾਂ ਦਾ ਫਰਕ ਰਹਿ ਗਿਆ, ਮੈਨੂੰ ਲੱਗਦਾ ਉਹਨਾਂ ਨੂੰ ਭੁਲੇਖਾ ਪੈ ਗਿਆ ਇਹ ਅੰਦਰ ਬੈਠੇ ਆ, ਕਿਉਂਕਿ ਇਹਨੇ ਪੰਪ ਤੇ ਆਉਣਾ ਸੀ। ਔਰ ਜਿਹਨੇ ਤੇਲ ਪਾਉਣਾ ਹੁੰਦਾ ਜਾਂ ਜਿਹਨੇ ਚੋਰੀ ਕਰਨੀ ਹੁੰਦੀ ਹੈ, ਉਹ ਇੱਕ ਮਨ ਤੇ ਸੋਚ ਨਾਲ ਆਉਂਦਾ ਕਿ ਮੈਂ ਆਹ ਚੋਰੀ ਕਰਨ ਚੱਲਿਆ, ਮੈਂ ਕੰਮ ਕਰਕੇ ਆਉਣਾ ਜਾਂ ਮੈਂ ਤੇਲ ਪਵਾ ਕੇ ਭੱਜਣਾ। ਜਿਹਨੇ ਮੋਟਰਸਾਈਕਲ ਹੀ ਸੜਕ ਤੇ ਖੜਾ ਕਰਤਾ ਔਰ ਸਿੱਧੇ ਆ ਕੇ ਅੰਦਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਮੁੜ ਕੇ ਚੋਰੀ ਵੀ ਕੁਛ ਨਹੀਂ ਕੀਤਾ, ਤੇ ਉਹਦੀ ਮਨਸ਼ਾ ਕੀ ਹੈ? ਔਰ ਕੁਛ ਦਿਨ ਪਹਿਲਾਂ ਹੀ ਅਰਪਿਤ ਸ਼ੁਕਲਾ ਹੋਰਾਂ ਨੇ ਜਿਸ ਦਿਨ ਮਨੋਰੰਜਨ ਕਾਲੀਏ ਹੋਰਾਂ ਦੇ ਘਰ 'ਚ ਇਹ ਗ੍ਰਨੇਡ ਸਿੱਟਿਆ, ਉਸ ਦਿਨ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ADGP ਲਾਅ ਐਂਡ ਆਰਡਰ ਨੇ ਕਿਹਾ ਕਿ ਇਹਦੇ 'ਚ ਸ਼ਹਿਜ਼ਾਦ ਭੱਟੀ ਤੇ ਇੱਕ ਆਪਣਾ ਹੈਪੀ ਪਸ਼ੀਏ ਹੋਰੀ, ਜੀਵਨ ਫੌਜੀ ਹੋਰਾਂ ਦਾ ਨਾਂ ਸਾਹਮਣੇ ਆਇਆ ਕਿ ਇਹ ਲੋਕ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ। ਤੁਸੀਂ ਇਹ ਵੇਖੋ, ਉਹਨਾਂ ਨੇ ਕੁਝ ਘੰਟਿਆਂ ਬਾਅਦ ਹੀ ਇੱਕ ਵੀਡੀਓ ਚਲਾਉਂਦੇ ਆ, ਅਰਪਿਤ ਸ਼ੁਕਲਾ ਹੋਰਾਂ ਦਾ ਨਾਂ ਲੈਂਦੇ ਆ, ਨਾਲੇ ਹਾਸਾ ਠੱਠਾ ਕਰਦੇ ਆ ਤੇ ਫੇਰ ਕਹਿੰਦੇ ਆ ਕਿ ਸਾਡੇ ਡੇਰੇ ਮਜੀਠੇ ਲੱਗੇ ਆ। ਔਰ ਮੈਂ ਉਸੇ ਵਕਤ ਪੰਜਾਬ ਪੁਲਿਸ ਨੂੰ ਇਤਲਾਹ ਦਿੱਤੀ ਕਿ ਮੈਂ ਭਾਈ ਇਹ ਜਾਂ ਇਸ ਗੱਲ ਦਾ ਧਿਆਨ ਰੱਖੋ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਵਾਰਨਿੰਗ ਦੇ ਰਿਹਾ ਅਗਲਾ, ਤੁਹਾਨੂੰ ਸਪਸ਼ਟ ਕਹਿ ਰਿਹਾ ਕਿ ਮਜੀਠੇ 'ਚ ਕਰਾਂਗੇ ਅਗਲੀ ਕਾਰਵਾਈ। ਔਰ ਤੁਸੀਂ ਇਹ ਵੇਖੋ ਕਿ ਹਲੇ 48 ਘੰਟੇ ਬੀਤੇ ਨਹੀਂ ਤੇ ਇੱਥੇ ਆ ਕੇ ਬੰਦੇ ਨੂੰ ਮਾਰ ਗਏ ਔਰ ਦੂਜੇ ਦੇ ਸਿੱਧੇ ਮੂੰਹ 'ਚ ਗੋਲੀ ਮਾਰੀ ਹੈ। ਔਰ ਫਿਰ ਜੇ ਕਿਸੇ ਦੀ ਮਨਸ਼ਾ ਜੋਧ ਸਿੰਘ ਨੂੰ, ਸਮਰਾ ਨੂੰ ਜਾਂ ਵੱਡੇ ਸਮਰਾ ਸਾਹਿਬ ਨੂੰ ਟਾਰਗੇਟ ਕਰਨਾ ਨਹੀਂ ਸੀ ਤੇ ਕੀ ਸੀ ਫਿਰ? ਚੋਰੀ ਕੀ ਕੀਤਾ ਜੀ?
ਮਜੀਠੀਆ ਸਾਹਿਬ,
ਤੇਲ ਪਵਾ ਕੇ ਕਿਉਂ ਨਾ ਭੱਜੇ? ਉਹ ਤਾਂ ਅੰਦਰ ਸੀ, ਤੇਲ ਪਾ ਲੈਂਦੇ ਫਿਰ ਬਾਹਰ।
ਜੀ।
ਸੋ ਬੜਾ clear C, it was a targeted plan attack ਔਰ ਉਹਨਾਂ ਤੇ ਹੋ ਰਹੇ ਅਟੈਕ। ਜਿਹੜੇ ਮੇਰੇ, ਮਤਲਬ ਤੁਸੀਂ ਭਰਾਵਾਂ ਨਾਲੋਂ ਜਿਨ੍ਹਾਂ ਨਾਲ ਮੇਰੇ ਵੱਧ ਸੰਬੰਧ ਆ ਜਾਂ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਤੋਂ ਪਹਿਲਾਂ ਜੈਂਤੀਪੁਰ ਕੀਤਾ,
ਜੀ।
ਉਸ ਤੋਂ ਪਹਿਲਾਂ ਮਜੀਠੇ ਥਾਣੇ ਕੀਤਾ। ਮਜੀਠਾ ਥਾਣਾ ਉਹ ਜਿੱਥੇ ਸਾਹਮਣੇ ਮੇਰਾ ਦਫ਼ਤਰ ਹੈ, ਦੂਜੇ ਪਾਸੇ ਥਾਣਾ। ਹੁਣ ਇੱਥੇ ਤਾਂ ਹਰ ਬੰਦੇ ਨਾਲ ਮੇਰੇ ਪਰਿਵਾਰ ਦੇ ਰਿਲੇਸ਼ਨਸ਼ਿਪ ਆ ਜੀ, ਜਿੰਨੇ ਖਲੋਤੇ ਆ ਮੇਰੇ ਪਰਿਵਾਰਕ ਤੌਰ ਤੇ ਅਸੀਂ ਇੱਕ ਦੂਜੇ ਨਾਲ ਵਰਤਦੇ। ਸੋ ਇਹ ਬੜਾ ਕਲੀਅਰ ਹੈ ਕਿ ਜਿਹੜਾ ਬੰਦਾ ਇਸ ਗੱਲ ਦੀ ਆਵਾਜ਼ ਉਠਾ ਰਿਹਾ, ਉਹਨੂੰ ਟਾਰਗੇਟ ਕਰਨਾ।
ਮਜੀਠੀਆ ਸਾਹਿਬ, ਜ਼ਿਕਰ ਆਪਣਾ ਵੀ ਕੀਤਾ ਸੀ ਕਿ ਮੈਂ ਉਸ ਦਿਨ ਸਪੀਚ ਦਿੱਤੀ ਸੀ ਕਿ ਮੇਰਾ ਵੀ ਇਹ ਨੁਕਸਾਨ ਕਰ ਸਕਦੇ ਨੇ ਕਿ ਤੇ ਇਹ ਜਿਸ ਤਰ੍ਹਾਂ ਤੁਹਾਡੇ ਨਜ਼ਦੀਕੀ
ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਇਹ ਆਹ ਹੈਪੀ ਪਸ਼ੀਆ ਹੋ ਗਿਆ, ਇਹ ਸਭ ਹੋ ਗਏ, ਬੰਦੇ ਦੇ ਪੁੱਤ ਬਣਾਊ ਇਹਨਾਂ ਸਭ ਨੂੰ। ਮੈਂ ਜਮਾਂ ਪਰਵਾਹ ਨਹੀਂ ਕਰਦਾ ਇਹਨਾਂ ਦੀ। ਪੁਲਿਸ ਆਪਦਾ ਕੰਮ ਕਰੇ। ਅੱਜ ਮੇਰਾ ਆਉਣ ਦਾ ਇੱਥੇ ਨਾਲ ਇਹਨਾਂ ਦੇ ਖਲੋਣ ਦਾ ਮਤਲਬ ਹੀ ਇਹ ਹੈ ਕਿ ਇੱਟ ਨਾਲ ਇੱਟ ਖੜਕਾਵਾਂਗੇ, ਅਸੀਂ ਲੜਾਂਗੇ ਇਸ ਗੱਲ ਦੇ ਖਿਲਾਫ। ਪਰ ਲੋਕਾਂ ਨੂੰ ਸੇਫਟੀ ਐਂਡ ਸਿਕਿਉਰਿਟੀ ਦੇਣੀ ਸਾਡੀ ਵੀ ਜ਼ਿੰਮੇਵਾਰੀ ਹੈ। ਜੇ ਪੁਲਿਸ ਫੇਲ ਹੋ ਰਹੀ ਆ, ਭਗਵੰਤ ਮਾਨ ਫੇਲ ਹੋ ਰਿਹਾ, ਅਸੀਂ ਆਪਦੀ ਜ਼ਿੰਮੇਵਾਰੀ ਨਿਭਾਵਾਂਗੇ। ਅਸੀਂ ਲੋਕਾਂ ਨਾਲ ਖੜੇ ਆ, ਭਾਵੇਂ ਸਾਡਾ ਕਿਸੇ ਦਾ ਐਨਕਾਊਂਟਰ ਹੋ ਜੇ, ਮਗਰ ਅਖੀਰਲੇ ਸਾਹਵਾਂ ਤੱਕ ਅਸੀਂ ਆਪਦੀ ਲੜਾਈ ਲੜਾਂਗੇ। ਔਰ ਇਹ ਉਹ ਵੀਡੀਓ ਹੈ 9/4 ਦੀ, ਅੱਜ ਹੋ ਗਈ 14। 14।
ਹਾਂਜੀ।
5 ਦਿਨਾਂ ਦੇ ਅੰਦਰ ਅੰਦਰ ਇਹਨੇ ਆਪਦਾ ਚੰਦ ਚਾੜ੍ਹਤਾ ਆ। ਉਹ
ਇਹ ਵੀਡੀਓ ਦੇ ਵਿੱਚ ਹੀ ਕਹਿ ਰਿਹਾ ਸੀ ਮੇਰੇ ਕੋਲ ਆ ਗਈ।
ਕਹਿ ਰਿਹਾ ਉਹ। ਮੈਂ ਅੱਜ ਤੁਸੀਂ ਦੁਪਹਿਰ ਤੱਕ ਮੈਨੂੰ ਟਾਈਮ ਦਿਓ, ਮੈਂ ਤੁਹਾਨੂੰ ਹੋਰ ਬੜਾ ਕੁਝ ਦਊਂ ਜੀ।
ਜੀ।
ਔਰ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਯਾਰ, ਇਹ ਹਰ ਚੀਜ਼ ਹੀ ਮਜ਼ਾਕ ਬਣ ਗਈ ਹੁਣ। ਤੁਸੀਂ ਇਹ ਵੇਖੋ, ਹੁਣ ਕਿਸੇ ਨੇ ਪੰਪ ਖੋਲ੍ਹਣਾ ਜੀ 6 ਵਜੇ ਤੋਂ ਬਾਅਦ? ਰਾਤ ਦੇ ਹਨੇਰੇ ਹੁਣ ਕਿਸੇ ਨੇ ਆਪਦੇ ਦੁਕਾਨ ਤੇ ਜਾਣਾ, ਕਿਸੇ ਆੜ੍ਹਤੀਏ ਨੇ ਜਾਣਾ? ਆ ਹਿੰਦੂ ਭਾਈਚਾਰਾ ਬੈਠਾ ਇੱਥੇ, ਪੁੱਛ ਲਓ ਜੇ ਜਾਣਗੇ। ਜਿੰਨੇ ਕਾਰੋਬਾਰੀ ਇੱਥੇ, ਇਹਨਾਂ ਸਭ ਨੇ ਘਰ ਨੂੰ ਟਾਈਮ ਨਾਲ ਵੜ ਜਾਣਾ। ਕਿਸੇ ਨੂੰ ਆਪਦੀ ਜਾਨ ਕੀਮਤੀ ਹੈ? ਜਾਨ ਮਾਲ ਦੀ ਰੱਖਿਆ ਕਰਨਗੇ ਕਿ ਭਗਵੰਤ ਮਾਨ ਔਰ ਐਡਾ ਫੇਲ ਬੰਦਾ ਕੱਲ ਲੀਡਰ ਆਫ ਆਪੋਜੀਸ਼ਨ ਦੇ ਬਾਰੇ ਗੱਲਾਂ ਕਰ ਰਿਹਾ।
FIR ਹੋ ਗਈ ਅੱਜ ਦੱਸ
ਮੈਂ ਕਹਿੰਦਾ ਜੀ ਬੇਵਕੂਫ ਆ ਨਾ ਜੀ।
ਉਹਨਾਂ ਨੂੰ ਸੱਦ ਵੀ ਲਿਆ ਜੀ ਅੱਜ ਫਿਰ।
ਬੇਵਕੂਫ ਆ ਨਾ ਜੀ।
ਜੀ।
ਤੁਸੀਂ ਮੈਂ ਚਲੋ ਤੁਸੀਂ ਛੱਡੋ ਜੀ, ਮੈਂ ਵੀ ਬੋਲਿਆ।
ਤੁਹਾਡੇ ਤੇ ਵੀ ਹੋ ਸਕਦੀ ਹਾਂ।
ਮੈਂ ਵੀ ਬੋਲਿਆ ਸੀ ਕਿ ਇੱਕ ਅਟੈਕ ਹੋਊਗਾ ਹਿੰਦੂ ਲੀਡਰ ਤੇ। ਅੱਜ ਮੈਂ ਪ੍ਰੂਫ ਵੀ ਦਊਂਗਾ ਤੁਹਾਨੂੰ। ਆਪਾਂ 2-3 ਵਜੇ ਤੁਹਾਨੂੰ ਸਾਰੀ ਗੱਲਾਂ ਮੈਂ ਸਕਰੀਨਾਂ 'ਚ ਵਿਖਾਊਂਗਾ। ਤੇ ਮਤਲਬ ਕਿ ਕੋਈ ਆਪੋਜੀਸ਼ਨ ਦਾ ਲੀਡਰ ਜੇ ਸੇਫਟੀ ਐਂਡ ਸਿਕਿਉਰਿਟੀ ਦੀ ਪੰਜਾਬ ਦੇ ਲੋਕਾਂ ਦੀ ਚਿੰਤਾ ਪ੍ਰਗਟਾਵੇ ਤੇ ਮਤਲਬ ਕਿ ਉਹ ਗੁਨੇਗਾਰ ਹੋ ਜਾਂਦਾ।
ਬਿਕਰਮ ਜੀ,
ਤੇ ਜਿਨ੍ਹਾਂ ਤੋਂ ਚੈੱਕ ਕੁਝ ਨਹੀਂ ਹੋ ਰਿਹਾ, ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ, ਉਹ ਗੁਨੇਗਾਰ ਕੋਈ
ਇੱਕ ਅਜਨਾਲੇ ਜੋਧ ਸਿੰਘ ਸਮਰਾ ਸਾਹਿਬ ਇੰਚਾਰਜ ਨੇ, ਕਾਫੀ ਇਹਨਾਂ ਦੀ ਸਟੇਟਮੈਂਟਾਂ ਗੈਂਗਸਟਰਾਂ ਦੇ ਖਿਲਾਫ ਵੀ ਰਹੀਆਂ। ਇਹ ਕਾਰਨ ਹੋ ਸਕਦਾ ਜਾਂ ਕੋਈ ਥ੍ਰੈਟ ਕਾਲਸ ਆ ਰਹੀਆਂ?
ਜੋਧ ਸਿੰਘ ਸਮਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ, ਮੈਂ ਸਪਸ਼ਟ ਦੱਸ ਦਿਆਂ, ਕਿਉਂਕਿ ਇਹਨੇ ਪਿੱਛੇ ਉਹ ਆੜ੍ਹਤੀਏ ਦੀ ਵੀ ਗੱਲ ਉਠਾਈ ਸੀ। ਕੀ ਨਾਂ ਦਾ, ਕੀ ਨਾਂ ਸੀ? ਹਾਂਜੀ, ਸੁਰਜੀਤ ਆੜ੍ਹਤੀਆ ਜੀ ਨੂੰ ਫੇਰ ਹੈਪੀ ਪਸ਼ੀਏ ਨੇ ਕਿਹਾ ਸੀ।
ਸੁਰਜੀਤ।
ਔਰ ਉਸ ਤੋਂ ਪਹਿਲਾਂ IED ਦਾ ਬਲਾਸਟ ਹੋਣਾ ਸੀਗਾ ਅਜਨਾਲੇ, ਜਿਹੜਾ ਇਹਨਾਂ ਨੇ ਪੁਲਿਸ ਨੇ ਰਿਕਵਰੀ ਕੀਤੀ ਹੈ। ਦੱਸੋ, ਮਜੀਠੇ, ਅਜਨਾਲੇ, ਆਹ ਥਾਣਿਆਂ ਦੇ ਇਹਨਾਂ ਦਾ ਕੀ ਮਸਲਾ ਜੀ? ਉਹ ਇਹ ਕੇਵਲ ਤੇ ਕੇਵਲ ਕਿ ਤੁਸੀਂ ਜੇ ਅਸੀਂ ਕਿਸੇ ਨੂੰ ਟਾਰਗੇਟ ਕਰਦੇ ਆ, ਤੁਸੀਂ ਉਹਨਾਂ ਲਈ ਆਵਾਜ਼ ਜੇ ਬੁਲੰਦ ਕਰੋਗੇ ਤਾਂ ਤੁਹਾਨੂੰ ਵੀ ਠੋਕਾਂਗੇ।
ਜਿਹੜਾ ਡਿਨਾਈਲ
ਤੇ ਸਰਕਾਰ ਆਪ ਦੀ ਉਸ ਗੱਲ ਨੂੰ ਐਡਰੈਸ ਨਹੀਂ ਕਰਦੀ।
ਡਿਨਾਈਲ
ਮਜੀਠੀਆ ਸਾਹਿਬ ਨੂੰ ਸਿਕਿਉਰਿਟੀ ਦਿੱਤੀ ਗਈ ਹੈ ਜੀ, ਆਮ ਲੋਕਾਂ ਤੇ ਗੋਲੀਆਂ ਚੱਲ ਰਹੀਆਂ ਨੇ।
ਤੇ ਤੁਹਾਡੀ ਸਿਕਿਉਰਿਟੀ ਵਿਡਰਾਅ ਕੀਤੀ ਗਈ ਹੈ ਉਸ ਤੋਂ ਬਾਅਦ ਹਮਲੇ।
ਕੋਈ ਨਾ ਮੈਂ ਕਹਿੰਦਾ ਜੀ, ਮੇਰੀ ਇਹ ਵੀ ਭਗਵੰਤ ਮਾਨ ਨੂੰ ਲਾ ਦਿਓ ਜਾਂ ਉਹਦੀ ਘਰ ਦੀ ਤੇ ਜਾਂ ਮਾਤਾ ਜੀ ਤੇ ਲਾ ਦਿਓ, ਮੈਂ ਤਾਂ ਕਹਿੰਦਾ ਸਾਰੇ ਹੀ ਲੈ ਜਾਓ। DGP ਲਿਖ ਕੇ ਦੇ ਦੇਵੇ ਸਾਨੂੰ, ਤਾਂ ਲਿਖ ਕੇ ਦੇਵੇ ਕਿ I will ensure safety and security of every Punjabi.
ਪਰ ਮਜੀਠੀਆ ਸਾਹਿਬ, ਜਿੱਦਾਂ ਉੱਥੇ ਮਜੀਠੇ ਵੀ ਹੋਈ ਵਾਰਦਾਤ, ਇਸ ਦਾ ਕਾਰੋਬਾਰ ਤੇ ਬਹੁਤ ਵੱਡਾ ਇਫੈਕਟ, ਜਿਹੜੇ ਤੁਸੀਂ ਤੇ ਚਿੰਤਾ ਜ਼ਾਹਿਰ ਕਰ ਹੀ ਰਹੇ ਜੇ, ਤੇ ਫਿਰ ਕਾਰੋਬਾਰ
ਤੁਸੀਂ ਨਾ 2 ਵਜੇ ਤੱਕ ਦਾ ਟਾਈਮ ਦਿਓ ਤੁਹਾਨੂੰ ਮੈਂ ਬਹੁਤ ਕੁਝ ਦਊਂਗਾ ਅੱਜ, ਤੁਹਾਡੀਆਂ ਵੀ ਅੱਖਾਂ ਖੁੱਲਣਗੀਆਂ, ਤੁਹਾਨੂੰ ਗੱਲ ਵੀ ਸਮਝ ਆਊਗੀ।
ਜੀ।
ਇੱਥੇ ਕੋਈ ਪਤਾ ਨਹੀਂ, ਅੱਜ ਤੁਸੀਂ ਮੌਕਾ ਵਾਰਦਾਤ ਵੇਖਣ ਆਏ ਹੋ।
ਠੀਕ ਹੈ ਜੀ।
ਤੁਸੀਂ ਇਹ ਵੇਖ ਲਓ ਕਿ ਕਿਸੇ ਬੰਦੇ ਨੇ 1 ਰੁਪਈਆ ਨਹੀਂ ਲੈ ਕੇ ਗਏ, ਇੱਕ ਬੂੰਦ ਤੇਲ ਦਾ ਨਹੀਂ ਪਾਇਆ। ਮੈਨੂੰ ਲੱਗਦਾ ਚਾਰ ਗੋਲੀਆਂ ਮਾਰ ਕੇ ਗਏ ਆ, ਇੱਕ ਬੰਦਾ ਮਾਰਤਾ ਵਿਚਾਰਾ।
ਜਿਹਦੇ ਮੂੰਹ ਤੇ ਗੋਲੀ ਲੱਗੀ, ਉਹਦੀ ਹਾਲਤ ਕਿੱਦਾਂ ਸੀ?
ਉਹਦੀ ਹਾਲਤ ਹਲੇ ਸੀਰੀਅਸ ਹੈ ਜੀ। ਵੇਖੋ, ਜਦ ਤੱਕ ਇਹ 48 ਘੰਟੇ ਬੜੇ ਕੀਮਤੀ ਆ।
ਇਹ ਦੱਸ ਦਿਓ ਰਹਿਣ ਵਾਲੇ ਕਿੱਥੋਂ ਦੇ?
ਦੇਖੋ, ਰਹਿਣ ਵਾਲੇ ਨਹੀਂ ਯਾਰ, ਕੰਮ ਕਿਹਦੇ ਲਈ ਕਰ ਰਹੇ ਸੀ?
ਜੀ।
ਇਹਨਾਂ ਨੇ EMPLOY ਕੀਤੇ ਨਾ। ਮਤਲਬ ਇਹ ਗੱਲ ਤੇ ਨਾ ਜਾਓ ਕੌਣ ਕਿੱਥੋਂ ਆਇਆ, ਇਸ ਗੱਲ ਤੇ ਜਾਓ ਵਿਚਾਰਿਆਂ ਦਾ ਉਹ ਆਪਦੀ ਪਰਿਵਾਰ ਦਾ ਗੁਜ਼ਰ ਵਾਸਤੇ, ਆਪਦੇ ਪਰਿਵਾਰ ਦੇ ਪਾਲਣ ਪੋਸ਼ਣ ਵਾਸਤੇ ਉਹਨਾਂ ਨੂੰ ਨੌਕਰੀ ਮਿਲੀ ਸੀ।
ਨਹੀਂ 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 ਨਹੀਂ, ਵੀ ਕਿਹੜੇ ਪਿੰਡ ਦੇ? ਓਕੇ।
ਅੱਜ ਉਹ ਬੰਦਾ ਉਹਨਾਂ ਦਾ ਕਮਾਊ ਚਲੇ ਗਏ। ਮੈਂ ਅੱਜ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਇਹ ਮੈਂ ਆਪਾਂ ਦੁਪਹਿਰ ਨੂੰ ਕਰਨਾ ਸਾਰਾ ਖੜ ਕੇ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਕਹਿਤਾ ਜਿਹਨੇ ਤੁਹਾਡੇ ਆਮ ਆਦਮੀ ਪਾਰਟੀ ਨੇ ਉਹਨੂੰ ਗੋਲੀ ਮਾਰੀ ਸੀ, ਐਸਆਈ ਸਬ ਇੰਸਪੈਕਟਰ ਚਰਨਜੀਤ ਨੂੰ, ਕਹਿੰਦੇ ਜੀ ਸ਼ਹੀਦ ਹੋਇਆ।
ਇੰਸਪੈਕਟਰ ਨੂੰ ਜੀ, ਸਬ ਇੰਸਪੈਕਟਰ।
ਉਹ ਜੇ ਮੰਨ ਗਏ ਸ਼ਹੀਦ ਹੋਇਆ, ਇਹ ਦੱਸਦੇ ਕਿ ਇਹਨੂੰ ਆਈਐਸਆਈ ਨੇ ਕੀਤਾ ਕਿ ਆਮ ਆਦਮੀ ਪਾਰਟੀ ਦੇ ਬੰਦੇ ਨੇ ਕੀਤਾ? ਉਹਨਾਂ ਨੂੰ ਤਾਂ ਜਿਹੜੇ ਸ਼ਹੀਦ ਕਰਨ ਦੇ ਉਹਨਾਂ ਨੂੰ ਤਾਂ ਤੁਸੀਂ ਬੜਾਵਾ ਦੇਣ ਦੇ ਹੋ, ਤੇ ਉਹ ਤੇ ਐਕਸ਼ਨ ਕਿਉਂ ਨਹੀਂ? ਕੀ ਇਹਦੀ ਵੀ ਇਹਨੂੰ ਦਿਓਗੇ ਜੀ ਹੁਣ 2 ਕਰੋੜ ਰੁਪਏ? ਇਸ ਲਈ ਹਰ ਜਾਨ ਕੀਮਤੀ ਆ ਯਾਰ, ਜੇ ਕੋਈ ਮਿਹਨਤ ਕਰਕੇ ਗੁਜ਼ਰ ਕਰ ਰਿਹਾ ਉਦੋਂ ਵੀ ਤੁਸੀਂ ਨਹੀਂ ਜੀਣ ਦੇ ਰਹੇ। ਸੋ 2 ਵਜੇ ਆਪਾਂ ਖੁੱਲ ਕੇ ਐਡਰੈਸ ਕਰਾਂਗੇ ਜੀ।
ਠੀਕ ਹੈ,
ਅੱਜ ਮੇਰਾ ਮੈਂ ਇੱਥੇ ਮਿਲਣ
ਸਰ, ਮਜੀਠੀਆ ਸਾਹਿਬ, ਜਿਹੜਾ ਪ੍ਰਤਾਪ ਬਾਜਵਾ ਦੇ ਖਿਲਾਫ ਜਿਹੜੀ
ਇੱਕ ਤਰਫ ਕਹਿੰਦੇ ਨੇ ਕਿ
ਹੋ ਗਿਆ, ਹੋ ਗਿਆ।
ਕਾਰਵਾਈ ਹੋਈ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਤੇ ਮੈਂ ਉਹਦਾ ਦੱਸ ਹੀ ਦਿੱਤਾ ਜੀ, ਮੈਂ ਉਸ ਨੂੰ ਕੰਡੈਮ ਕਰਦਾ ਔਰ ਮੈਂ ਤੁਹਾਨੂੰ 2 ਵਜੇ ਪੂਰੀ ਇਹ ਗੱਲਾਂ ਤੇ ਹੋਰ ਵੀ ਗੱਲਾਂ ਦੱਸੂਗਾ ਕਿ ਇਹ ਚਾਹੁੰਦੇ ਹੀ ਨਹੀਂ ਕਿ ਕੋਈ ਲਾਅ ਐਂਡ ਆਰਡਰ ਤੇ ਬੋਲੇ।
ਓਕੇ।
ਇਸ ਮੁੱਦੇ ਤੇ ਮੈਂ ਪ੍ਰਤਾਪ ਸਿੰਘ ਬਾਜਵੇ ਦੇ ਹਰ ਉਸ ਬੰਦੇ ਨਾਲ ਖਲੋਤਾ ਜਿਹੜਾ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਉਠਾਊਗਾ, ਸਰਕਾਰ ਨੂੰ ਜਗਾਊਗਾ ਤੇ ਇਸ ਮੁੱਦੇ ਤੇ ਲੜਾਈ ਲੜੂਗਾ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਵਸਨੀਕਾਂ ਵਾਸਤੇ ਖੜੂਗਾ। ਦਿੱਲੀ ਵਾਲਿਆਂ ਨੂੰ ਤਾਂ ਤੁਸੀਂ Z+ ਦੇ ਦਿੱਤੀਆਂ, ਜਿਨ੍ਹਾਂ ਇੱਥੇ ਲੈਣਾ ਦੇਣਾ ਕੱਖ ਨਹੀਂ, ਜਿਨ੍ਹਾਂ ਨੇ ਪੰਜਾਬ ਦੇ ਕਿਸੇ ਪਿੰਡ 'ਚ ਹੀ ਨਹੀਂ ਛੇਤੀ ਕਿਤੇ ਜਾਣਾ, ਜਿੱਥੇ ਆਉਂਦੇ ਤੇ ਵਿਪਾਸਨਾ ਲਈ ਆਉਂਦੇ ਇੱਥੇ। ਤੇ ਜਿਹੜੇ ਵਿਚਾਰੇ ਇੱਥੇ ਮਿਹਨਤ ਕਰ ਰਹੇ ਆ, ਗੁਜ਼ਰ ਕਰ ਰਹੇ, ਉਹਨਾਂ ਨੂੰ ਤੁਸੀਂ ਪੁੱਛਦੇ ਕੋਈ ਨਹੀਂ, ਉਹਨਾਂ ਲਈ ਕੋਈ ਸੇਫਟੀ ਸਿਕਿਉਰਿਟੀ ਨਹੀਂ।
ਠੀਕ ਹੈ, ਬਾਕੀ
ਸਰ, ਇੱਕ ਤਰਫ ਅਟੈਕ ਹੋਇਆ, ਮਰਡਰ ਹੋਇਆ ਸਾਹਮਣੇ ਸਰੇਆਮ, ਉਹਨੂੰ ਪੈਟਰੋਲ ਦਾ ਇੱਕ ਡਰਾਮਾ ਕਹਿ ਕੇ ਕਿਹਾ ਜਾ ਰਿਹਾ, ਦੂਸਰੇ ਪਰ ਪ੍ਰਤਾਪ ਹੈ ਸੋਰਸ ਦੱਸਦਾ, ਉਹਨੂੰ ਅੱਤਵਾਦੀ ਕਿਹਾ ਜਾਂਦਾ ਹੈ ਸਰਕਾਰ ਦੀ ਮਨਸ਼ਾ।
ਤੁਸੀਂ ਨਾ 2 ਵਜੇ ਤੱਕ ਉਡੀਕੋ, ਤੁਹਾਨੂੰ ਮੈਂ ਬੜਾ ਕੁਝ ਦਊਂ।
ਦੋ। ਠੀਕ ਹੈ ਸਰ, ਠੀਕ ਹੈ ਨਾ ਦੋ।
Thank you.
ਨਹੀਂ ਨਹੀਂ ਨਹੀਂ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ।
ਹਾਂ ਹਾਂਜੀ ਜੀ ਬਾਕੀ।
ਆ ਇਧਰ ਹੋ ਸਿੱਧਾ ਕੁਛ ਦੱਸ ਕੀ ਵਾ।